ਉਹ ਤਾਂ ਜੋ ਤੇਲ ਮੰਗਾਈ ਜਾਂਦੇ ਆ।
ਇਹ ਮੁੰਡਾ ਜੀ ਆਪਣਾ ਸੰਜੇ।
ਹਾਂਜੀ, ਇੱਕ ਮਿੰਟ, ਇੱਕ ਮਿੰਟ।
ਸਨੀ ਭਾਈ ਸਾਹਿਬ ਆਪ ਜੀ ਨੂੰ ਬੁਲਾਉਂਦਾ ਟੋਨੀ ਇੱਧਰ ਹੀ। ਟੋਨੀ ਭਾਈ, ਟੋਨੀ ਇੱਧਰ ਹੀ। ਟੋਨੀ ਆਪ ਦੇਖੋ ਮਾਈਕ
ਆ ਕਰਵਾਈ ਦਿਓ।
ਹਾਂ।
ਠੀਕ।
ਮੈਂ ਮੈਂ ਆਈ ਹੋਈ ਸੰਗਤਾਂ ਦਾ ਧੰਨਵਾਦ ਕਰਦਾ ਦਿਲ ਦੀ ਗਹਿਰਾਈਆਂ ਨਾਲ। ਔਰ ਮੈਂ ਅੱਜ ਦਾ ਦਿਨ ਮੈਨੂੰ ਥੋੜਾ ਜਿਹਾ ਰੱਬ ਨੇ ਅੱਜ ਮੇਰੀ ਮਿਹਰ ਵੀ ਰੱਖੀ, ਕੋਈ ਭਾਣਾ ਸੀ, ਬਹੁਤ ਥੋੜੀ ਜਿਹੀ ਟ੍ਰੈਜਡੀ ਨਾਲ ਹੀ ਬੱਚਤ ਰਹਿ ਗਈ, ਨਹੀਂ ਕੋਈ ਕਮੀ ਨਹੀਂ ਰਹੀ ਸੀ। ਬਹੁਤ ਵੱਡਾ ਟਰੱਕ ਆ ਗਿਆ ਸੀ ਜੀ, ਟਰੱਕ ਉੱਤੇ ਚੜ ਜਾਣਾ ਸੀ। ਹੁਣ ਇੱਥੇ ਉੱਤੇ ਹੁਣ ਇਹ ਬੰਦੇ ਦੀ ਚੋਟ ਕੰਨ ਵੀ ਉਹਦਾ ਹੋ ਗਿਆ ਤੇ ਆਪੇ ਉੱਤੇ ਹੀ ਚੜਾਤਾ ਸੀ। ਹੁਣ ਕਦਮ ਨਾ ਹੋ ਨਾ ਇੱਕ ਕਦਮ। ਸੋ ਰੱਬ ਨੇ ਕਿਰਪਾ ਕੀਤੀ, ਇੱਜ਼ਤ ਰੱਖੀ ਤੁਹਾਡੇ ਪੁੱਤ ਦੀ। ਥੋੜੀ ਚੋਟ ਫੇਟ ਆਈ ਹੈ, ਚੋਟ ਫੇਟ ਨਾਲ ਹੀ ਸਾਰਾ ਰਹਿ ਗਿਆ, ਨਹੀਂ ਟਰੱਕ ਕੋਈ ਨਹੀਂ ਛੱਡਦਾ ਤੇ ਇੱਧਰੋਂ ਆ ਜਾਂਦਾ ਤਾਂ। ਬਹੁਤ ਛੋਟੇ ਸਮੇਂ 'ਚ ਤੁਸੀਂ ਕੀਮਤੀ ਸਮਾਂ ਆਪਣਾ ਕੱਢਿਆ ਔਰ ਮੈਨੂੰ ਵੀ ਬੜਾ ਗਰਵ ਹੈ ਪੰਜਾਬ ਦੀ ਮਾਂ ਪਾਰਟੀ ਸਰ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਪਾਰਟੀ, ਜਿਨ੍ਹਾਂ ਦੀ ਬਦੌਲਤ ਅੱਜ ਪੰਜਾਬ ਔਰ ਖਾਸ ਕਰਕੇ ਬਠਿੰਡਾ, ਪੰਜਾਬ ਦੇ ਨਾਲ ਇੱਕ ਬਠਿੰਡਾ ਵੀ ਹੈ, ਜਿਨ੍ਹਾਂ ਨੂੰ ਟਿੱਬਿਆਂ ਦਾ ਸ਼ਹਿਰ ਗਿਣਿਆ ਜਾਂਦਾ ਸੀ। ਜਦੋਂ ਦਾ ਬਾਦਲ ਸਾਹਿਬ ਨੇ ਸੀਐਮ ਬਣੇ ਆ ਔਰ ਬਾਦਲ ਸਾਹਿਬ ਦੀ ਛੋਟੀ ਟੀਮ ਬੀਬਾ ਹਰਸਿਮਰਤ ਕੌਰ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਜਦੋਂ ਦਾ ਬਠਿੰਡੇ 'ਚ ਦੋ ਹਜ਼ਾਰ ਨੌ ਤੋਂ ਬਾਅਦ ਇਹ ਉਚਾਈਆਂ ਚੜ੍ਹਦਾ ਗਿਆ। ਪਹਿਲੇ ਕਹਿੰਦੇ ਸੀ ਜਲੰਧਰ, ਲੁਧਿਆਣਾ, ਪਟਿਆਲਾ, ਚੰਡੀਗੜ੍ਹ ਵਰਗੇ ਸ਼ਹਿਰ ਸਾਨੂੰ ਟਿੱਬਿਆਂ ਦਾ ਸ਼ਹਿਰ, ਰੇਗਿਸਤਾਨ ਗਿਣਦਾ ਸੀ ਔਰ ਅੱਜ ਸਾਡਾ ਬਠਿੰਡਾ, ਪੰਜਾਬ ਦੇ ਲੋਕ ਬੜਾ ਪਿਆਰ ਸਤਿਕਾਰ ਗਰਵ ਕਰਦੇ ਕਿ ਤੁਸੀਂ ਬਠਿੰਡੇ ਦੇ ਨਾਗਰਿਕ ਹੋ। ਅੱਜ ਉਹ ਕਿਹਦੀ ਬਦੌਲਤ ਹੈ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਬਦੌਲਤ, ਉਹਨਾਂ ਦੇ ਪਰਿਵਾਰ ਦੀ ਬਦੌਲਤ, ਜੋ ਸਾਨੂੰ ਇੰਨਾ ਪਿਆਰ ਦਿੰਦੇ ਆ। ਔਰ ਸਾਡਾ ਵੀ ਆਮ ਨਾਗਰਿਕ ਦਾ ਕਰਤੱਵ ਬਣਦਾ ਹੈ। ਜੁਮਲੇਬਾਜ਼ ਪਾਰਟੀ, ਮੈਂ ਜ਼ਿਆਦਾ ਸਮਾਂ ਨਹੀਂ ਲਊਂਗਾ, ਬਹੁਤ ਕੀਮਤੀ ਸਮਾਂ ਹੈ, ਕੱਲ੍ਹ ਦਾ ਪ੍ਰੋਗਰਾਮ ਵੀ ਹੈ ਲੰਬੀ ਮੁਕਤਸਰ ਜ਼ਿਲ੍ਹੇ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ। ਤੁਸੀਂ ਦੋ ਸਾਲਾਂ 'ਚ ਤੁਸੀਂ ਦੇਖ ਚੁੱਕੇ ਹੋ ਕਿੰਨਾ ਸਾਡੇ ਤੇ ਜਿਹੜੀ ਜੁਮਲੇਬਾਜ਼ ਪਾਰਟੀ ਦੇ, ਮੈਂ ਬਾਰ-ਬਾਰ ਨਾਮ ਨਹੀਂ ਲੈਂਦਾ, ਝੂਠ ਤੇ ਝੂਠ। ਜਿਹੜਾ ਸੁਪਰੀਮੋ ਸੀਐਮ ਬਣਿਆ ਪ੍ਰਕਾਸ਼ ਸਿੰਘ ਬਾਦਲ ਜੀ ਦੀ ਪਾਸੇ ਤੁਸੀਂ ਡਿਬੇਟ ਦੇਖ ਲਓ, ਇੱਕ ਤਾਨਾਸ਼ਾਹੀ ਹਿਟਲਰ ਦਾ ਬਣਿਆ ਹੋਇਆ ਹੈ। ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ, ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ।
Thank you. ਮੈਂ ਬੇਨਤੀ ਕਰ ਰਿਹਾ ਸੀ ਔਰ ਗੁਣਗਾਨ ਕਰ ਰਿਹਾ ਸੀ, ਖੁਸ਼ਕਿਸਮਤ ਗਿਣ ਰਿਹਾ ਸੀ ਮੈਂ ਬਠਿੰਡੇ ਦੇ ਜ਼ਿਲ੍ਹੇ ਦਾ ਨਾਗਰਿਕ ਹਾਂ ਔਰ ਨੌਜਵਾਨ ਪੀੜ੍ਹੀ ਵੀ ਨੇ ਵੀ ਦੇਖ ਲਿਆ, ਨੌਜਵਾਨਾਂ ਨੇ, ਅਸੀਂ ਵੀ, ਮੈਨੂੰ ਸਿਆਸਤ ਨਹੀਂ ਆਉਂਦੀ, ਅਸੀਂ ਵੀ ਦੇਖ ਰਹੇ ਸੀ ਜਦੋਂ ਚੁਣਾਵ ਹੋਏ ਉਹਦੇ ਪਰਿਣਾਮ ਬਹੁਤ ਉਲਟ ਸੀ। ਔਰ ਉਮੀਦ ਕਰਦਾ ਜਿੰਨਾ ਜਿਸ ਪਾਰਟੀ ਨੇ ਝਾਂਸੇ 'ਚ ਸਾਨੂੰ ਲਿੱਤਾ, ਦੋ ਸਾਲ ਕੋਈ ਪ੍ਰੋਜੈਕਟ ਨਹੀਂ ਦਿੱਤਾ, ਕੋਈ ਵਿਕਾਸ ਨਾਮ ਦਾ, ਝਗੜਿਆਂ ਤੋਂ ਇਲਾਵਾ ਬੁੜੀਆਂ ਵੀ ਨਹੀਂ ਲੜਦੀ ਹੁੰਦੀ ਜਿਵੇਂ ਸੀਐਮ ਇਹਨਾਂ ਦਾ ਲੜਦਾ। ਸੋ ਬੇਨਤੀ ਹੈ, ਬੁੜੀਆਂ ਜਿਸ ਘਰ 'ਚ ਬੁੜੀਆਂ ਦੀ ਚੱਲਦੀ ਉਹ ਬੰਦੇ ਦੀ ਕੋਈ ਕਦਰ ਨਹੀਂ ਹੁੰਦੀ। ਸਾਡਾ ਸਟੇਟ, ਸਾਡਾ ਪੰਜਾਬ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਕਾਲੀ ਦਲ ਪਾਰਟੀ ਤੋਂ ਬਗੈਰ ਅਧੂਰਾ ਹੈ। ਸੋ ਬੇਨਤੀ ਹੈ, ਲੋਕ ਸਭਾ ਦੇ ਵਿੱਚ ਸਾਡੀ ਤੇਰਾਂ ਦੀ ਤੇਰਾਂ ਸੀਟਾਂ, ਖਾਸ ਕਰਕੇ ਬਠਿੰਡਾ ਅਰਬਨ ਦਾ ਮੈਂ ਨਾਗਰਿਕ ਹਾਂ, ਮੈਂ ਪੰਜਾਬ ਨੂੰ ਬੇਨਤੀ ਕਰਦਾ ਵੀ ਉਹਨਾਂ ਤੋਂ ਹਜ਼ਾਰ ਹਜ਼ਾਰ ਜਿਹੜੇ ਤੁਹਾਨੂੰ ਬੀਬੀਆਂ ਨੂੰ ਖਾਸ ਕਰਕੇ ਚਾਪਲੂਸੀਆਂ 'ਚ ਆ ਜਾਂਦੀ ਹੈ, ਗੱਲਾਂ 'ਚ ਆ ਜਾਂਦੀ ਹੈ, ਮਲਟੀਨੈਸ਼ਨਲ ਕੰਪਨੀਆਂ ਉਹਨਾਂ ਨੇ ਬੁਲਾਈ ਸੀ ਸਾਲ ਪਹਿਲੇ, ਸਾਨੂੰ ਨਹੀਂ ਪਤਾ, ਸਾਨੂੰ ਤਾਂ ਸਿਆਸਤ ਸਿਆਸਤ ਇੱਕ ਸੇਵਾ ਸਮਝੀ ਸੀ, ਪਰ ਉਹਨਾਂ ਨੇ ਕੰਪਨੀ ਦੇ ਬੰਦੇ ਭੇਜ ਕੇ ਸਾਡੀ ਮਾਵਾਂ ਦੇ ਫਾਰਮ ਭਰਾਏ। ਬਹੁਤ ਸੌਖਾ ਤਰੀਕਾ ਲੱਭਿਆ ਵੀ ਤਿੰਨ ਪੰਜ ਮਾਤਾਵਾਂ ਘਰ 'ਚ ਤੇ ਪੰਜ ਹਜ਼ਾਰ ਰੁਪਏ ਦਾ ਘਰ ਬੈਠੇ ਤੁਹਾਨੂੰ ਆ ਜਾਊਗਾ। ਨੌਜਵਾਨਾਂ ਨੂੰ ਗੁੰਮਰਾਹ ਕੀਤਾ, ਤੁਹਾਨੂੰ ਨੌਕਰੀ ਪੱਕੀ ਹੈ, ਪ੍ਰਾਈਵੇਟ ਨੌਕਰੀ ਤਾਂ ਸਾਡੀ ਖਤਮ ਕਰ ਦਾਂਗੇ, ਦੋ ਸਾਲ ਦੇ ਵਿੱਚ ਇੱਕ ਵੀ ਕੰਮ ਕਰਾ ਦਿਓ ਝਗੜੇ ਤੋਂ ਇਲਾਵਾ, ਗੁੱਸੇ ਤੋਂ ਇਲਾਵਾ। ਸੀਐਮ ਦਾ ਕੰਮ ਹਲੀਮੀ ਨਾਲ ਹੁੰਦਾ ਹੈ। ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਤੋਂ ਸਿੱਖੇ। ਭਗਵੰਤ ਮਾਨ ਜੀ ਅਗਰ ਸਿੱਖਣਾ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨਾਲ ਦੇਖੋ। ਦਸ ਸਾਲ ਸਾਡੇ ਡਿਪਟੀ ਸੀਐਮ ਸੁਖਬੀਰ ਬਾਦਲ ਸਾਹਿਬ ਵੀ ਰਹਿ ਚੁੱਕੇ ਨੇ, ਉਹਨਾਂ ਨੇ ਕਦੇ ਈਰਖਾ ਨਹੀਂ ਰੱਖੀ। ਵਿਪਕਸ਼ ਨਾਲ ਹੁੰਦਾ ਸੀ, ਗਿਲੇ ਸ਼ਿਕਵੇ ਹੁੰਦੇ ਸੀ, ਪਰ ਪਿਆਰ ਸਤਿਕਾਰ ਦਿੰਦੇ ਸੀ। ਪਰ ਇਹ ਪਾਰਟੀ ਦਾ ਤਾਨਾਸ਼ਾਹੀ, ਦੂਜੇ ਵਿਪਕਸ਼ ਨੂੰ ਆਪਣਾ ਟਾਈਮ ਨਹੀਂ ਦੇਣਾ। ਗੱਲਾਂ ਨਾਲ ਤਾਂ ਇਹਨਾਂ ਨੂੰ ਗ- ਅਸੀਂ ਲੋਕ ਗੱਲਾਂ ਦੇ ਬੜੇ ਪਿਆਰੇ ਆ, ਗ- ਗੱਲਾਂ ਸਾਨੂੰ ਅੱਛੀਆਂ ਲੱਗਦੀਆਂ, ਪਰ ਨੌਜਵਾਨ ਪੀੜ੍ਹੀ ਕੰਨੀ ਦੇਖ ਲਓ, ਨਹੀਂ ਤਾਂ ਇਹ ਲੋਕ ਸਾਨੂੰ ਇੰਨਾ ਕਰਜ਼ਾਈਤੀ ਕਰ ਜਾਣਗੇ, ਪੰਜਾਬ ਸੰਭਲੇ ਤੋਂ ਨਹੀਂ ਸੰਭਲਣਾ, ਕਰਜ਼ੇ ਦੇ ਵਿਆਜ ਦੇ ਵਿੱਚ ਹੀ ਜਾਊਗਾ। ਜਿਹੜਾ ਇਹ ਵਿਕਾਸ ਕਰਨ, ਇੱਕ ਵਿਕਾਸ ਕਰਾਉਣ। ਮੈਂ ਜ਼ਿਆਦਾ ਸਮਾਂ ਨਹੀਂ ਕਹਿੰਦਾ। ਅੱਜ ਅਕਾਲੀ ਦਲ ਦੇ ਬਠਿੰਡਾ ਟੀਮ ਨੂੰ ਮੈਂ ਬੇਨਤੀ ਕਰੂੰਗਾ, ਇਹ ਨਿਮਾਣੇ ਜੇ ਨੂੰ ਸਵੀਕਾਰ ਕਰ ਲਿਓ। ਜਿੱਥੇ ਕਹੋਗੇ ਤੁਹਾਡੀ ਹਾਜ਼ਰੀ ਭਰੂੰਗਾ, ਜਿੱਥੇ ਡਿਊਟੀ ਲਾਓਗੇ ਉੱਥੇ ਡਿਊਟੀ ਕਰੂੰਗਾ, ਤੁਹਾਡਾ ਬੱਚਾ ਬਣ ਕੇ ਕੰਮ ਕਰੂੰਗਾ ਜਿੰਨਾ ਮੇਰੇ ਤੋਂ ਹੋ ਸਕਿਆ। ਧੰਨਵਾਦ, ਜੈ ਹਿੰਦ, ਸਤਿ ਸ੍ਰੀ ਅਕਾਲ।
ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਮੇਰੇ ਵੱਡੇ ਭਰਾ ਗਿੱਲ ਸਾਹਿਬ ਆਪਣੇ ਮੋਗੇ ਤੋਂ ਹਲਕਾ ਇੰਚਾਰਜ ਨੇ, ਬੌਬੀ ਬਾਦਲ ਜੀ, ਨਿਰਮਲ ਸਿੰਘ ਸੰਧੂ ਜੀ, ਚਮਕੌਰ ਮਾਨ ਜੀ, ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ, ਬਹੁਤ ਹੀ ਸਤਿਕਾਰਯੋਗ ਮੇਰੀਆਂ ਭੈਣਾਂ ਸੰਜੇ ਜੀ, ਭੈਣ ਸਿਮਰਨ ਜੀ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਪੁਰਾਣਾ ਸਾਥੀ ਸਤਿਕਾਰਯੋਗ ਸੰਜੇ ਜੀ, ਸਾਡੀ ਭੈਣ ਮੈਂਬਰ ਕੌਂਸਲ ਕਾਰਪੋਰੇਸ਼ਨ ਦੇ ਮੈਂਬਰ ਨੇ ਸਿਮਰਨ ਜੀ, ਅੱਜ ਕਾਂਗਰਸ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਰਹੇ ਨੇ। ਮੈਂ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਬਠਿੰਡਾ ਸ਼ਹਿਰੀ ਵੱਲੋਂ ਇਹਨਾਂ ਦਾ ਜੀ ਆਇਆਂ ਵੀ ਕਹਿਣਾ ਹੈ ਤੇ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ, ਅਸੀਂ ਮੇਰੇ ਭਰਾ ਨੂੰ ਅਸੀਂ ਆਪਦੇ ਗਲ ਨਾਲ ਲਾ ਕੇ ਰੱਖਾਂਗੇ, ਇਹਨਾਂ ਨੂੰ ਅੱਗੇ ਲਾ ਕੇ ਰੱਖਾਂਗੇ। ਇਹਨਾਂ ਦੇ ਏਰੀਏ ਦੇ ਵਿੱਚ ਉੱਥੇ ਸਾਡੀ ਸਾਰੀ ਟੀਮ ਇਹਨਾਂ ਦੇ ਨਾਲ ਚੱਲੂਗੀ, ਜੋ ਨਿੰਦਰਪਾਲ ਵਰਗੇ ਆ, ਉਹ ਸਾਰੀ ਟੀਮ ਹੈ, ਸਾਡਾ ਸਰਕਲ ਪ੍ਰਧਾਨ ਲਾਡੀ ਜੀ ਆ, ਉੱਥੋਂ ਸਾਰਿਆਂ ਨੇ ਬਹੁਤ ਖੁਸ਼ੀ ਮਨਾਈ ਹੈ ਇਹਨਾਂ ਦੇ ਆਉਣ ਦੇ ਉੱਤੇ। ਇਸੇ ਤਰ੍ਹਾਂ ਅਸੀਂ ਅੱਗੇ ਰੱਖਾਂਗੇ, ਮੈਂ ਇੰਨਾ ਹੀ ਵਿਸ਼ਵਾਸ ਦਿਵਾਉਂਦਾ ਹੋਇਆ ਹੁਣ ਮੈਂ ਬੇਨਤੀ ਕਰਦਾ ਹਾਂ ਸਰਦਾਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਹ ਦੋ ਮਿੰਟ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸੱਤ ਸਾਲ ਆਪਣੇ ਜ਼ਿੰਦਗੀ ਦੇ ਖਰਾਬ ਕਰਤੇ ਕਾਂਗਰਸ ਪਾਰਟੀ ਨੇ ਪੰਜ ਸਾਲ ਤੇ ਝਾੜੂ ਵਾਲਿਆਂ ਨੇ ਦੋ ਸਾਲ। ਬਾਦਲ ਸਾਹਿਬ ਦੀ ਜਦੋਂ ਸਰਕਾਰ ਸੀ, ਅਕਾਲੀ ਦਲ ਦੀ ਸਰਕਾਰ, ਗਰੀਬਾਂ ਦੀਆਂ ਮੁਸ਼ਕਲਾਂ ਹੱਲ ਹੋਈਆਂ ਸੀ। ਸਾਰੀਆਂ ਸਕੀਮਾਂ, ਆਟਾ ਦਾਲ ਦੀ ਸਕੀਮ, ਸ਼ਗਨ ਦੀ ਸਕੀਮ, ਪੈਨਸ਼ਨ ਦੀ ਸਕੀਮ, ਦੋ ਸੌ ਯੂਨਿਟ ਬਿਜਲੀ ਮਾਫ ਕਰਨ ਦੀ ਸਕੀਮ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਣ ਦੀ ਸਕੀਮ, ਸਾਰੀਆਂ ਹੀ ਬਾਦਲ ਸਾਹਿਬ ਦੇ ਟਾਈਮ ਲਿਆਂਦੀਆਂ। ਪਰ ਜਦੋਂ ਸਰਕਾਰਾਂ ਗਈਆਂ, ਕਾਂਗਰਸ ਦੀ ਆਈ, ਦੂਜਾ ਵੀ ਆਇਆ, ਹੁਣ ਹੁਣ ਸਾਰਾ ਕੁਝ ਹੀ ਬੰਦ ਕਰਤਾ। ਆਟਾ ਦਾਲ ਵੀ ਬੰਦ ਕਰਤੀ, ਸ਼ਗਨ ਵੀ, ਪੈਨਸ਼ਨ ਵੀ, ਨੀਲੇ ਕਾਰਡ ਕੱਟਤੇ ਇਹਨਾਂ ਨੇ, ਪੈਨਸ਼ਨਾਂ ਕੱਟਤੀਆਂ। ਹੁਣ ਕਹਿੰਦੇ ਆ ਜੀ ਅਸੀਂ ਤਿੰਨ ਸੌ ਯੂਨਿਟ ਮੁਫਤ ਕਰਤੇ। ਦੋ ਸੌ ਤਾਂ ਬਾਦਲ ਸਾਹਿਬ ਹੀ ਦਿੰਦੇ ਸੀ, ਤੇ ਹੁਣ ਬਿੱਲ ਕਿੰਨੇ ਕਿੰਨੇ ਆਉਣ ਲੱਗੇ? ਪੰਜਾਹ ਹਜ਼ਾਰ ਦੇ। ਕਿੰਨਾ ਦੇ ਵੱਡੇ ਬਿੱਲ ਆਏ? ਹੱਥ ਖੜੇ ਕਰਿਓ। ਸਾਰੇ ਨੇ ਆਏ ਬਿੱਲ? ਅੱਛਾ, ਤੁਹਾਡੇ ਕੋਲੇ ਘਰੇ ਝਾੜੂ ਹੈ? ਝਾੜੂ ਘਰੇ ਹੈਗਾ ਤੁਹਾਡੇ ਕੋਲੇ? ਨਹੀਂ ਝਾੜੂ ਆਇਆ ਨਾ, ਝਾੜੂ ਵਾਲੇ ਆਏ ਨਾ, ਉਹਨਾਂ ਸਿਰ ਤੇ ਮਾਰਿਓ।
ਨਹੀਂ ਬਣੇ ਨੇ। ਇੱਕ ਤਾਂ ਝਾੜੂ ਨੂੰ ਅੱਗ ਲਾ ਦਿਓ, ਪੋਚੇ ਲਾਉਣ ਲੱਗ ਜਾਓ, ਝਾੜੂ ਨਹੀਂ ਰੱਖਣਾ ਆਪਾਂ ਘਰੇ। ਜਿੰਨਾ ਗੰਦ ਪਜਾਇਆ ਇਸ ਦੇਸ਼ ਵਿੱਚ ਝਾੜੂ ਵਾਲਿਆਂ ਨੇ, ਐਡੇ ਵੱਡੇ ਝੂਠੇ ਠੱਗ ਸਾਰੇ, ਜਿੰਨੇ ਠੱਗ ਹੈ ਪੰਜਾਬ ਦੇ ਉਹ ਝਾੜੂ ਜੀ ਹੈ। ਆਹ ਤਿੰਨ ਸਾਲ ਹੋ ਗਏ ਲੁੱਟਣ ਤੇ ਲੱਗੇ ਆ, ਪਰਵਾਹ ਨਹੀਂ ਕੀਤੀ। ਮੈਂ ਤੁਹਾਨੂੰ ਅੱਜ ਦੱਸਣਾ, ਤੁਸੀਂ ਦੇਖੋ ਬਠਿੰਡੇ ਵਾਲੋ, ਆ ਜਿਵੇਂ ਪਹਿਲੇ ਬਠਿੰਡਾ ਕੀ ਸੀ, ਆ ਕਿਹੋ ਬਣਾਇਆ ਇਕੱਲੇ ਬਾਦਲ ਸਾਹਿਬ ਨੇ। ਆ ਗਲੀਆਂ, ਨਾਲੀਆਂ, ਸੀਵਰੇਜ ਸਿਸਟਮ ਚਾਰੋਂ ਤਰਫ। ਹਲੇ ਜੇ ਸੱਤ ਸਾਲ, ਇੱਕ ਮਿੰਟ ਪਾਸੇ ਯਾਰ, ਇੱਧਰ ਹੋ ਜਾ, ਇੱਧਰ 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 ਆ ਜਾ, ਇੱਧਰ। ਓਏ ਹੈਲੋ, ਤੈਨੂੰ ਇੱਧਰ ਇੱਧਰ ਆ ਜਾ। ਉਹ ਇੱਧਰ ਨਹੀਂ ਯਾਰ, ਇੱਧਰ ਇੱਧਰ ਥੋੜਾ ਇੱਧਰ ਹੋ ਜਾ, ਹੋਰ ਹੋ ਜਾ, ਹੋਰ ਹੋ ਜਾ, ਹੋਰ ਹੋ ਜਾ। ਜੇ ਸੱਤ ਸਾਲ ਪਹਿਲੇ ਆਪਣੀ ਸਰਕਾਰ ਨਾ ਜਾਂਦੀ, ਇੱਥੇ ਇੱਥੇ ਹੀ ਕਾਰਖਾਨੇ ਖੋਲ੍ਹ ਦੇਣੇ ਸੀ, ਇੱਥੇ ਹੀ ਮੁੰਡਿਆਂ ਨੂੰ ਨੌਕਰੀਆਂ ਮਿਲਣੀਆਂ ਸੀ। ਆਹ ਬਠਿੰਡੇ ਸ਼ਹਿਰ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦੇਣੀ। ਪਰ ਆਪਾਂ ਆਪ ਹੀ ਨੁਕਸਾਨ ਕਰ ਲਿਆ ਇਹਨਾਂ ਦੀ ਗੱਲਾਂ 'ਚ ਆ ਕੇ। ਦੇਖੋ, ਅਕਾਲੀ ਪਾਰਟੀ ਪਿੰਡਾਂ ਦੀ ਪਾਰਟੀ ਹੈ, ਸ਼ਹਿਰਾਂ ਦੀ ਪਾਰਟੀ ਹੈ, ਗਰੀਬ ਦੀ ਪਾਰਟੀ ਹੈ, ਮਜ਼ਦੂਰ ਦੀ ਪਾਰਟੀ ਹੈ। ਅਸੀਂ ਜੋ ਕੰਮ ਕਰਦੇ ਹਾਂ ਗਰੀਬਾਂ ਵਾਸਤੇ ਕਰਦੇ ਹਾਂ। ਬਾਦਲ ਸਾਹਿਬ ਨੇ ਜਿੰਨੀਆਂ ਵੀ ਸਹੂਲਤਾਂ ਬਾਦਲ ਸਾਹਿਬ ਨੇ ਦੇਣੀਆਂ ਸ਼ੁਰੂ ਕੀਤੀਆਂ, ਤੇ ਮੈਂ ਤੁਹਾਨੂੰ ਇੰਨਾ ਗੱਲ ਦੱਸਦਾ, ਜਿਸ ਦਿਨ ਸਰਕਾਰ ਲਿਆ ਦੋਗੇ ਉਸੇ ਦਿਨ ਤੋਂ ਫਿਰ ਤੋਂ ਆਟਾ, ਦਾਲ, ਸ਼ਗਨ, ਪੈਨਸ਼ਨ ਸਾਰਾ ਕੁਝ ਹੀ ਤੁਹਾਡਾ ਫ੍ਰੀ ਹੋ ਜੂ। ਪਰ ਇੱਕ ਗੱਲ ਰੱਖਿਓ, ਇਹਨਾਂ ਦੀ ਗੱਲਾਂ 'ਚ ਨਾ ਆਇਓ, ਝਾੜੂ ਵਾਲੇ ਦੇ ਹੋਰ ਵੀ ਡਰਾਮੇ ਕਰਨਗੇ। ਇਹ ਝਾੜੂ ਮਾਰਾਂਗੇ। ਹਾਂ ਹਾਂ, ਜਿੱਥੇ ਭਗਵੰਤ ਮਾਨ ਇਹਨਾਂ ਦੇ ਮੁੱਖ ਮੰਤਰੀ ਫੋਟੋ ਹੋਏ ਨਾ ਕੰਧ ਤੇ, ਝਾੜੂ ਨੂੰ ਮਾਰਿਓ ਉਹਦੇ ਤੇ। ਸਭ ਤੋਂ ਵੱਡਾ ਠੱਗ ਆ ਭਗਵੰਤ ਮਾਨ ਹੈ। ਤੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਸਾਨੂੰ ਬੜੀ ਖੁਸ਼ੀ ਹੈ ਸੰਜੇ ਜੀ, ਸਾਰੇ ਪਰਿਵਾਰ ਟੀਮ ਇਹਨਾਂ ਦੀ ਸਮੁੱਚੀ ਅਕਾਲੀ ਦਲ ਵਿੱਚ ਆਈ ਹੈ। ਇਹਨਾਂ ਦੀ ਸਮੁੱਚੀ ਟੀਮ ਨੂੰ ਅਸੀਂ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ। ਪੂਰੇ ਪਰਿਵਾਰ ਵਾਂਗੂ ਰੱਖਾਂਗੇ, ਬੜੇ ਮਿਹਨਤੀ ਹੈ। ਅਗਲੇ ਪੰਜ ਸੱਤ ਦਿਨਾਂ 'ਚ ਇਲੈਕਸ਼ਨ ਦਾ ਕੰਮ ਸ਼ੁਰੂ ਹੋ ਜਾਣਾ ਹੈ, ਡੇਢ ਮਹੀਨੇ 'ਚ ਵੋਟਾਂ ਪਾਉਣੀਆਂ ਹੈ। ਤੇ ਮੈਂ ਬੇਨਤੀ ਕਰਦਾ ਹਾਂ, ਤੱਕੜੀ ਚੋਣ ਨਿਸ਼ਾਨ ਕਿਹਦਾ? ਅਕਾਲੀ ਦਲ ਦਾ। ਕਿੱਥੇ ਵੋਟ ਨਹੀਂ ਪਾਉਣੀ? ਝਾੜੂ ਤੇ ਵੋਟ ਨਹੀਂ ਪਾਉਣੀ ਤੇ ਪੰਜੇ ਤੇ ਵੋਟ ਨਹੀਂ ਪਾਉਣੀ, ਸਮਝ ਗਏ ਨਾ? ਪਾਉਣੀ ਇਕੱਲੇ ਤੱਕੜੀ ਤੇ ਆ। ਨਾਲੇ ਇੱਕ ਹੋਰ ਗੱਲ ਦੱਸਦਾ, ਅਗਲੀ ਸਰਕਾਰ ਤੁਸੀਂ ਅਕਾਲੀ ਦਲ ਦੀ ਬਣਾ ਦਿਓ, ਮੈਂ ਇੰਨਾ ਵਿਸ਼ਵਾਸ ਦਵਾਉਣਾ, ਪੰਜਾਬ ਵਿੱਚ ਕੋਈ ਗਰੀਬ ਨਹੀਂ ਹੋਊਗਾ ਜਿਹਦਾ ਆਪਣਾ ਮਕਾਨ ਹੋਊਗਾ, ਕਿਰਾਏ ਤੇ ਕੋਈ ਰਹਿਣ ਦੀ ਲੋੜ ਨਹੀਂ ਪਊਗੀ। ਆ ਮੇਰਾ ਨੰਗਾ ਨਿਸ਼ਾਨ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਤਗੜੇ ਹੋ ਕੇ ਆਪਾਂ ਅਕਾਲੀ ਦਲ ਨੂੰ ਤਗੜਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿੱਲ ਸਾਹਿਬ ਆ ਜਾਓ ਅੱਗੇ।
ਕ੍ਰਿਸ਼ਨ ਆ ਜਾ।
ਉਧਰ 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 ਜਾਓ।
ਆ ਦੇਖ
ਮਨਿੰਦਰਪਾਲ ਜੀ, ਮਨਿੰਦਰਪਾਲ ਜੀ ਆਓ ਨਾਲ।
ਆ ਜਾਓ ਬੱਚੇ।
ਪਾਸੇ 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 ਪਾਸੇ।
ਆਪਣੀ ਮਾਸੀ ਨੂੰ ਬੁਲਾ ਲੈ ਜਲਦੀ।
ਸੰਜੇ ਜੀ, ਜਿਹੜੇ ਤੁਹਾਡੀ ਟੀਮ ਹੈਗੀ ਹੈ, ਪਲੀਜ਼ ਉਹ ਬੁਲਾ ਦਿਓ, ਜਿਹੜੇ ਵੀ ਮੇਨ ਤੁਹਾਡੇ ਟੀਮ ਮੈਂਬਰ ਨੇ।
ਠੀਕ ਹੈ, ਹੁਣ ਪੂਰੇ ਤਨ ਮਨ ਧਨ ਨਾਲ ਪਾਰਟੀ ਦੀ ਸੇਵਾ ਕਰਨੀ ਹੈ, ਠੀਕ ਹੈ? ਆ ਜਾਓ, ਆਪਣੇ ਕਿਲੋ ਸਾਹਿਬ, ਕਿਲੋ ਸਾਹਿਬ ਸਰੋਪਾ ਬੋਲੋ, ਆਓ ਬੰਦੇ ਬੁਲਾ ਲਓ ਦਫ਼ਤਰ ਆ ਜਾਓ ਬੰਦੇ।
ਸੰਜੇ ਜੀ, ਹੁਣ ਟੀਮ ਨੂੰ ਬੁਲਾਓ ਜੀ ਤੁਹਾਡੀ ਨੂੰ। ਬੋਲੇ ਸੋ ਨਿਹਾਲ।
ਇੱਧਰ ਆ, ਇੱਧਰ ਆ ਜਾਓ ਬੇਟਾ, ਇੱਧਰ ਆ ਜਾਓ, ਆ ਜਾਓ ਥੋੜਾ।
ਹਾਂ, ਇੱਕ ਮਿੰਟ, ਇੱਕ ਮਿੰਟ, ਆ ਜਾਓ। ਪੱਕਾ ਪੱਕਾ ਕੀ ਉਹ ਦਬਕਾ ਮਾਰ ਕੇ ਬਣਾਉਣੇ ਆ ਵਾਪਸ ਇਹਨਾਂ ਤੋਂ ਸਾਰਿਆਂ ਤੋਂ। ਆਪਾਂ ਰੌਲਾ ਪਾਈਏ, ਆਪਾਂ ਨੂੰ ਹਰਾਈਏ ਤੇ ਆਪਾਂ ਕਾਰਡ ਫਿਰ ਤੋਂ ਬਣਾਈਏ। ਉਹ ਸਾਰਾ ਕੁਝ ਝਾੜੂ ਵਾਲੇ ਨੇ ਬੰਦ ਕੀਤਾ ਸਾਰਿਆਂ ਨੂੰ। ਮੈਂ ਉਹੀ ਕਹਿ ਰਿਹਾ ਨਾ, ਝਾੜੂ ਵਾਲਿਆਂ ਦੀ ਸਰਕਾਰ ਹੈ, ਗੰਦ ਪਾਤਾ ਇਹਨਾਂ ਨੇ।
ਗਲੀ ਦੇਖੋ, ਬੁਰਾ ਹਾਲ ਹੋਇਆ ਪਿਆ ਮੇਰੇ ਘਰ ਦਾ ਹੈਂ। ਸਾਰਿਆਂ ਦੇ ਘਰ ਸੁੱਕੇ ਪਏ ਆ, ਮੇਰੇ ਘਰ ਦਾ ਬੁਰਾ ਹਾਲ ਹੋਇਆ ਪਿਆ। ਗਲੀ ਦੇਖੋ ਜਾ ਕੇ ਤੁਸੀਂ ਆ ਇਹ ਗਲੀ ਦੇਖੋ।
ਸੁਖਬੀਰ ਜੀ, ਦੋ ਸ਼ਬਦ ਕਹੇ ਸੁਖਬੀਰ ਜੀ, ਦੋ ਸ਼ਬਦ।
ਬੜੀ ਕੁੱਕੀ। ਦਫ਼ਤਰ ਕਿਹੜਾ ਇਹਦਾ? ਇਹਦਾ ਦਫ਼ਤਰ ਕਿਹੜਾ ਹੈ? ਸਰਦਾਰ ਜੀ, ਦਫ਼ਤਰ ਕਿੱਥੇ ਇਹਦਾ? ਲੱਭਦੇ ਪਿਆ।
ਆਓ ਭਾਈ, ਚੱਲੀਏ, ਆਓ।
Thank you.
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਅੱਜ ਤੁਸੀਂ ਅਕਾਲੀ ਦਲ ਜੁਆਇਨ ਕੀਤੀ, ਕਿਹੜੀ ਪਾਰਟੀ ਜੁਆਇਨ ਕੀਤੀ?
ਮੈਂ ਜੀ ਸੰਜੇ ਵਿਸਵਾਲ, ਐਕਸ ਐਮਸੀ, ਧਰਮ ਪਤਨੀ ਸਿਮਰਨ ਵਿਸਵਾਲ, ਮੌਜੂਦਾ ਕੌਂਸਲਰ ਵਾਰਡ ਨੰਬਰ ਸਤਾਰਾਂ ਤੋਂ। ਅੱਜ ਅਸੀਂ ਕਾਂਗਰਸ ਨੂੰ ਅਲਵਿਦਾ ਕਹਿ ਕੇ ਅਕਾਲੀ ਦਲ ਪੰਜਾਬ ਦੀ ਮਹਾਂ ਪਾਰਟੀ ਨੂੰ ਸਮਰਥਨ ਦਿੱਤਾ ਹੈ ਔਰ ਉਹਨਾਂ ਦੇ ਪਿਛਲੇ ਕੰਮਾਂ ਨੂੰ ਦੇਖਦੇ ਅੱਜ ਉਸ ਪਰ- ਪਾਰਟੀ ਦੇ ਜੁਆਇਨ ਕੀਤਾ ਜੀ।